SHO ਡੇਰਾ ਮੁਰਦਾਬਾਦ! ਸਤਪਾਲ SHO ਮੁਰਦਾਬਾਦ!
ਰਵੀ ਢਿੱਲੋਂ ਦੇ ਕਤਲ ਨੂੰ ਲੈ ਕੇ ਡੇਰਾ ਬਾਬਾ ਨਾਨਕ ਸ਼ਹਿਰ ਵਾਸੀਆਂ ਕੀਤਾ ਬੰਦ ਅਤੇ ਦਿੱਤਾ ਰੋਸ ਧਰਨਾ, ਕਾਤਲਾਂ ਨੂੰ ਫੜਨ ਦੀ ਕੀਤੀ ਮੰਗ। ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਰਵੀ ਢਿੱਲੋਂ ਦੇ ਕਤਲ ਦੀ ਸ਼ੇਰਾ ਮਾਨ ਨੇ ਲਈ ਜ਼ਿੰਮੇਵਾਰੀ ਅਤੇ ਡੇਰਾ ਬਾਬਾ ਨਾਨਕ ਦੇ SHO ਨੂੰ ਵੀ ਦਿੱਤੀ ਧਮਕੀ। ਬੀਤੀ ਰਾਤ ਦੋ ਅਣਪਛਾਤੇ ਮੋਟਰਸਾਈਕਲ ਸਵਾਰਾਂ ਵੱਲੋਂ ਡੇਰਾ ਬਾਬਾ ਨਾਨਕ 'ਚ ਰਵੀ ਢਿੱਲੋਂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਜਿਸ ਦੇ ਰੋਸ ਵਜੋਂ ਅੱਜ ਸ਼ਹਿਰ ਵਾਸੀਆਂ ਨੇ ਡੇਰਾ ਬਾਬਾ ਨਾਨਕ ਮੁਕੰਮਲ ਬੰਦ ਰੱਖਿਆ ਅਤੇ ਰੋਸ ਧਰਨਾ ਦਿੱਤਾ ਅਤੇ ਸ਼ਹਿਰ ਵਾਸੀ ਮੰਗ ਕਰ ਰਹੇ ਸਨ ਕਿ ਰਵੀ ਢਿੱਲੋਂ ਦਾ ਕਤਲ ਕਰਨ ਵਾਲਿਆਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ। ਉੱਥੇ ਦੂਜੇ ਪਾਸੇ ਰਵੀ ਢਿੱਲੋਂ ਦਾ ਕਤਲ ਦੀ ਜ਼ਿੰਮੇਵਾਰੀ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਸ਼ੇਰਾ ਮਾਨ ਵੱਲੋਂ ਲਈ ਗਈ ਅਤੇ ਡੇਰਾ ਬਾਬਾ ਨਾਨਕ ਦੇ SHO ਨੂੰ ਵੀ ਧਮਕੀ ਦਿੱਤੀ ਗਈ। ਯੂਥ ਕਾਂਗਰਸੀ ਆਗੂ ਉਦੇਵੀਰ ਸਿੰਘ ਰੰਧਾਵਾ ਨੇ ਵੀ ਡੇਰਾ ਬਾਬਾ ਨਾਨਕ ਪਹੁੰਚ ਕੇ ਧਰਨੇ 'ਚ ਸ਼ਿਰਕਤ ਕੀਤੀ ਅਤੇ ਲਗਾਤਾਰ ਡੇਰਾ ਬਾਬਾ ਨਾਨਕ ਤੇ ਵਿਗੜ ਰਹੇ ਹਾਲਾਤਾਂ ਤੇ ਚਿੰਤਾ ਦਾ ਪ੍ਰਗਟਾਵਾ ਕੀਤਾ ਤੇ SHO ਦੀ ਕਾਰਜਸ਼ੈਲੀ ਤੇ ਸਵਾਲ ਚੁੱਕੇ।
ਸਾਡੇ ਸ਼ਹਿਰ ਦੇ ਮਸ਼ਹੂਰ ਵਪਾਰੀ ਲੱਕੀ ਢਿੱਲੋਂ, ਜਿਨ੍ਹਾਂ ਨੂੰ ਅਸੀਂ ਪਿਆਰ ਨਾਲ ਲੱਕੀ ਬੋਲਦੇ ਹਾਂ, ਉਹਨਾਂ ਦੇ ਪਰਿਵਾਰ ਤੇ ਕੱਲ 9 ਵਜੇ ਕਹਿਰ ਵਾਪਰਿਆ। ਉਹਦੇ ਛੋਟੇ ਭਰਾ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ। ਮੈਂ ਇਹ ਗੱਲ ਪੁਲਿਸ ਪ੍ਰਸ਼ਾਸਨ ਤੋਂ ਪੁੱਛਣਾ ਚਾਹੁੰਦਾ, SSP ਤੋਂ ਪੁੱਛਣਾ ਚਾਹੁੰਦਾ, ਇਹ ਜਿਹੜਾ SHO ਤੁਸੀਂ ਇੱਥੇ ਲਾਇਆ ਸੀ, ਕਾਹਦੇ ਵਾਸਤੇ ਲਾਇਆ ਸੀ? ਇਹਦਾ ਕੰਮ ਕੀ ਸੀ? ਇਹਦੀਆਂ ਗੰਦੀਆਂ ਕਰਤੂਤਾਂ ਨੇ ਡੇਰਾ ਬਾਬਾ ਨਾਨਕ ਰੋਲ ਕੇ ਰੱਖ ਦਿੱਤਾ। ਇਹਨੂੰ ਇੰਨੀ ਸ਼ਰਮ ਨਹੀਂ ਆਈ, ਬਾਬੇ ਨਾਨਕ ਦੀ ਧਰਤੀ ਆ।
SHO ਡੇਰਾ ਮੁਰਦਾਬਾਦ! ਸਤਪਾਲ SHO ਮੁਰਦਾਬਾਦ!
ਕੱਲ ਦੇ ਦਿਨ SHO ਨੇ ਡੇਰਾ ਬਾਬਾ ਨਾਨਕ ਨੇ ਸਤਪਾਲ ਸਿੰਘ, ਰਵੀ ਕੁਮਾਰ ਹੋਰਾਂ ਨੂੰ ਜਿਹੜੀ ਸਿਕਿਉਰਿਟੀ ਦਿੱਤੀ ਗਈ ਸੀਗੀ, ਉਹ ਪਹਿਲਾਂ ਵਾਪਸ ਲਈ, ਕੱਲ ਦੇ ਕੱਲ ਹੀ ਵਾਪਸ ਬੁਲਾਈ ਤੇ ਥੋੜੇ ਘੰਟਿਆਂ ਦੇ ਅੰਦਰ ਅੰਦਰ ਹੀ ਜਿਹੜਾ ਇਹ ਜਿਹੜੀ ਇਨਫੋਰਮੇਸ਼ਨ ਸੀ, ਉਹ ਜਿੰਨਾ ਸ਼ੂਟਰਾਂ ਨੇ ਆਉਣਾ ਸੀ ਉਹਨਾਂ ਕੋਲ ਪਹੁੰਚ ਵੀ ਗਈ ਤੇ ਰਾਤ ਨੂੰ 9 ਵਜੇ ਉਹਨਾਂ ਨੇ ਗੋਲੀਆਂ ਮਾਰ ਕੇ ਸਾਡੇ ਵੱਡੇ ਭਰਾ ਨੂੰ ਮਾਰ ਵੀ ਦਿੱਤਾ।
ਅੱਜ ਰਾਤੀ ਇਹਨਾਂ ਨੇ ਭਾਵੇਂ ਟਰਾਂਸਫਰ ਕਰਤਾ ਉਹਨਾਂ ਨੂੰ, ਅੱਜ ਹੁਣ ਸਾਨੂੰ ਟਰਾਂਸਫਰ ਨਾਲ ਕਿਸੇ ਨੂੰ ਲੈਣਾ ਦੇਣਾ ਨਹੀਂਗਾ। ਇਹੋ ਜਿਹੇ ਬੰਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ ਕਿ ਕਿਹੜੇ ਆਧਾਰ ਤੇ ਸਿਕਿਉਰਿਟੀ ਵਾਪਸ ਲਈ ਗਈ ਸੀ, ਜਦੋਂ ਦਿੱਤੀ ਹੈ ਤਾਂ ਕੋਈ ਇਹੋ ਜਿਹਾ ਥ੍ਰੈਟ ਹੋਣਾ ਕਿ ਜਿਹੜੀ ਸਿਕਿਉਰਿਟੀ ਦਿੱਤੀ ਗਈ ਸੀ ਤੇ ਵਾਪਸ ਜਿਹੜੇ ਲਈ ਹੈ ਉਹ ਕਿਹੜੇ ਕਾਰਨ ਕਰਕੇ ਲਈ ਹੈ। ਪਹਿਲਾਂ ਵੀ ਇਹੋ ਜਿਹਾ ਕੁਛ ਇੱਥੇ 2 ਮਹੀਨੇ ਹੋਏ ਆ। ਪਿੱਛੇ ਮੰਡੀ ਡੇਰਾ ਬਾਬਾ ਨਾਨਕ ਦੀ, ਇੱਥੇ ਸਾਡੀ ਪਾਰਟੀ ਦਾ ਪ੍ਰੋਗਰਾਮ ਸੀਗਾ, ਉੱਥੇ ਖੜ੍ਹੇ ਹੋ ਕੇ ਮੈਂ ਬੋਲਿਆ ਸੀ ਕਿ DSP ਤੇ SHO ਦੋਵੇਂ ਜਣੇ ਆ ਜਿਹੜੇ ਇਹ ਗੈਂਗਸਟਰਾਂ ਨਾਲ ਰਲੇ ਹੋਏ ਆ। ਉਦੋਂ ਵੀ ਆਹ ਚੀਜ਼ ਬੋਲੀ ਸੀ ਕਿ ਇਹਨਾਂ ਨੇ ਮਾਵਾਂ ਦੇ ਪੁੱਤ ਮਰਾ ਕੇ ਛੱਡਣਾ, ਤੇ ਇਹੋ ਜਿਹੇ ਬੰਦਿਆਂ ਨੂੰ ਸਿਰਫ ਜਿਹੜੇ ਗੈਂਗਸਟਰ ਆਉਂਦੇ ਕਾਂਗਰਸੀਆਂ ਨੂੰ ਮਾਰਨ ਨੂੰ ਪੈਂਦੇ ਆ। ਇਹਦਾ ਮਤਲਬ SHO 'ਤੇ ਵੇਖਣਾ ਚਾਹੀਦਾ ਕਿ ਕਿਉਂ ਜਿਹੜੀ ਪਾਰਟੀ ਰੂਲ ਕਰ ਰਹੀ ਹੈ ਇਸ ਟਾਈਮ ਗਵਰਨਮੈਂਟ ਨੂੰ, ਉਹਨਾਂ ਦੇ ਘਰਾਂ ਵੱਲ ਬਚ ਜਾਂਦੇ ਜਾਣ ਤੋਂ ਪੁਲਿਸ ਬਚਾਉਂਦੀ ਹੋਊਗੀ। ਹੋ ਸਕਦਾ ਹਰ ਜਗ੍ਹਾ ਇਹੋ ਜਿਹਾ ਕੁਛ ਹੁੰਦਾ ਹੋਵੇ, ਉਹਨਾਂ ਦੀ ਪਾਰਟੀ ਵਾਲਿਆਂ ਨਾਲ ਵੀ ਹੁੰਦਾ ਹੋਵੇ, ਪਰ ਉੱਥੇ ਜਾਣ ਤੋਂ ਜਿਹੜੀ ਪੁਲਿਸ ਰੋਕ ਲੈਂਦੀ ਹੈ ਇਹਨਾਂ ਨੂੰ, ਉਹਨਾਂ ਦੀ ਇੰਟੈਲੀਜੈਂਸ ਰੋਕ ਲੈਂਦੀ ਹੈ, ਥਾਣੇ ਵਾਲੀ ਪੁਲਿਸ ਪਹੁੰਚ ਜਾਂਦੀ ਹੈ, ਪਰ ਜਦੋਂ ਕਿਸੇ ਕਾਂਗਰਸੀ ਪਰਿਵਾਰ ਦੇ ਵੱਲ ਆਉਣਾ ਹੋਵੇ ਉਦੋਂ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ। ਇਹਨਾਂ ਦਾ ਨਾ ਵੀ ਆਪਾਂ ਕਾਂਗਰਸ ਵੇਖੀ ਜਾਵੇ ਕਿ ਇਹਨਾਂ ਦਾ ਕੋਈ ਤਲਕ ਰਿਹਾ ਹੈ ਪਾਰਟੀ ਨਾਲ। ਸ਼ਹਿਰ ਦੇ ਵਿੱਚ ਇਹਨਾਂ ਦਾ, ਇਸ ਪਰਿਵਾਰ ਦਾ ਬੜਾ ਰਸੂਖ ਰਿਹਾ, ਸਾਰਾ ਸ਼ਹਿਰ ਪਿਆਰ ਕਰਦਾ ਇਹਨਾਂ ਨਾਲ। ਥਾਣੇ ਤੋਂ 1 ਕਿਲੋਮੀਟਰ ਦੂਰ ਤੇ ਘਰ, ਤੇ ਗੁੰਡਿਆਂ ਦੇ ਹੌਸਲੇ ਇੰਨੇ ਬੁਲੰਦ ਨੇ ਕਿ ਕੋਈ ਪਰਵਾਹ ਨਹੀਂ ਗੀ, 3 ਬੰਦੇ ਆ ਕੇ ਗੋਲੀਆਂ ਚਲਾ ਜਾਣ, ਭੱਜ ਜਾਣ, ਕੋਈ ਕਾਰਵਾਈ ਨਾ ਹੋਵੇ, SHO ਨੂੰ ਸਸਪੈਂਡ ਕਰ, ਕੀ ਕਹਿੰਦੇ, ਟਰਾਂਸਫਰ ਕਰ ਦਿਓ ਬਸ। ਅਸੀਂ ਤਾਂ ਇਹ ਚਾਹੁੰਦੇ ਹਾਂ, ਇੱਥੇ ਬੈਠੇ ਇਸੇ ਕਰਕੇ ਕਿ ਇਸ SHO 'ਤੇ, ਸਤਪਾਲ 'ਤੇ ਪੂਰੀ ਇਨਕੁਆਇਰੀ ਬੈਠਣੀ ਚਾਹੀਦੀ ਹੈ, DSP 'ਤੇ ਬੈਠਣੀ ਚਾਹੀਦੀ ਹੈ, ਕਿਉਂਕਿ ਜੇ SHO ਬੋਲਦਾ ਹੈ ਉਹ DSP ਦੇ ਕਹੇ ਬਿਨਾਂ ਬੋਲ ਹੀ ਨਹੀਂ ਸਕਦਾ। ਸਾਡਾ ਜਿਹੜਾ ਮੇਨ ਮਕਸਦ ਹੈ ਉਹ ਆਹ ਹੈ ਕਿ ਦੋਵਾਂ ਨੂੰ ਟਰਾਂਸਫਰ ਨਾ ਕੀਤਾ ਜਾਵੇ, ਰੱਖੋ ਭਾਵੇਂ ਇੱਥੇ, ਪਰ ਰਹਿੰਦੇ ਆ ਹੋਇਆਂ ਇਹਨਾਂ 'ਤੇ ਇਨਕੁਆਇਰੀ ਕਰੋ ਅਤੇ ਨਾਲ ਉਸ ਤੋਂ ਬਾਅਦ ਸਸਪੈਂਡ ਕੀਤਾ ਜਾਵੇ।
ਡੇਰਾ ਬਾਬਾ ਨਾਨਕ ਤੇ ਹੋਰ ਵੀ ਕਈ ਲੋਕਾਂ ਨੂੰ ਇਹੋ ਜਿਹੀਆਂ ਕਾਲਾਂ ਆ ਰਹੀਆਂ ਨੇ, ਉਹ ਇਹ ਤੁਸੀਂ ਕਿਵੇਂ ਦੇਖਦੇ ਹੋ?
ਵੇਖੋ, ਜਦੋਂ ਸਰਕਾਰ ਦਾ ਕੋਈ ਇੰਟਰਸਟ ਹੀ ਨਹੀਂ ਹੁੰਦਾ ਕਿ ਇਸ ਚੀਜ਼ ਨੂੰ ਰੋਕਣਾ ਕਿਵੇਂ ਹੈ, ਇਸ ਚੀਜ਼ 'ਤੇ ਠੱਲ ਕਿਵੇਂ ਪਾਉਣੀ ਹੈ, ਬੇਫਿਕਰ ਬੈਠੇ ਨੇ, ਧਿਆਨ ਹੁੰਦਾ ਪੋਸਟਰ ਕਿੱਥੇ ਵੱਡਾ ਲਵਾਉਣਾ, ਕੁੜਤਾ ਕਿਹੋ ਜਿਹਾ ਪਾਉਣਾ, ਇਸ਼ਾਰੇ ਕਿਹੋ ਜਿਹੇ ਕਰਨੇ ਆ, ਉਹ ਇਹ ਚੀਜ਼ਾਂ ਵੱਲ ਧਿਆਨ ਹੈ। ਟਾਈਲਾਂ ਕਿੰਨੇ ਵੇਚਣੀਆਂ, ਇੱਟਾਂ ਕਿੰਨੇ ਵੇਚਣੀਆਂ, ਸਾਡੇ ਵਾਲੇ ਦੀ ਇੱਟਾਂ ਹੀ ਨਹੀਂ ਮੁੱਕਣ 'ਤੇ ਆ ਰਹੀਆਂ, ਪਤਾ ਨਹੀਂ ਕਿੰਨੀਆਂ ਬਣਾ ਕੇ। ਇਹ ਆਹ ਧਿਆਨ ਨਹੀਂ ਗਾ ਕਿ ਜਿਹੜੇ ਲੋਕਾਂ ਨੇ ਵੋਟਾਂ ਪਾਈਆਂ ਉਹਨਾਂ ਵੱਲ ਧਿਆਨ ਕਿੰਨੇ ਦੇਣਾ, ਨਾ ਵੀ ਪਾਈਆਂ ਹੋਣ MLA ਤੇ ਹਲਕੇ ਦਾ ਹੀ ਹੁੰਦਾ, ਉਹਨਾਂ ਵੱਲ ਧਿਆਨ ਕਿੰਨੇ ਦੇਣਾ, ਪੁਲਿਸ ਵੱਲ, ਪੁਲਿਸ 'ਤੇ ਸ਼ਿਕੰਜਾ ਕਿੰਨੇ ਕੱਸਣਾ, ਕਿਸੇ ਦਾ ਨਾ ਕਿਸੇ ਵੱਡੇ ਅਫਸਰ ਦਾ ਧਿਆਨ ਹੁੰਦਾ, ਨਾ ਕਿਸੇ ਹੋਰ ਦਾ। ਲੋਕ ਰੋਜ਼ ਦੀ ਰੋਜ਼ ਮਰੀ ਜਾਂਦੇ, ਪਰ ਧਿਆਨ ਜਾਂ ਰੋਕ ਟੋਕ ਗੈਂਗਸਟਰਾਂ ਨੂੰ ਕਿਸੇ ਦੀ ਨਹੀਂ, ਕੋਈ ਨਾਕਾ ਨਹੀਂ ਸ਼ਹਿਰ ਦੇ ਅੰਦਰ, ਨਾਲ ਬਾਰਡਰ ਪੈਂਦਾ, ਕੋਈ ਵੀ ਇੱਥੇ ਬੰਦਾ ਨਹੀਂ ਖੜ੍ਹਾਉਂਦਾ, ਕਿਸੇ ਦੀ ਚੈਕਿੰਗ ਨਹੀਂ, ਅਤੇ ਲੋਕਾਂ ਨੇ ਪਿਸਤੌਲ ਸ਼ਰੇਆਮ ਲੈ ਕੇ ਫਿਰ ਕੇ ਮਾਰਨਾ ਹੀ ਲੋਕਾਂ ਨੂੰ।
ਧਰਨਾ ਕਦੋਂ ਤੱਕ ਜਾਰੀ ਰਹੇਗਾ ਜੀ?
ਧਰਨਾ ਉਦੋਂ ਤੱਕ ਬੈਠੇ ਰਵਾਂਗੇ ਜਦ ਤੱਕ ਦੋ ਬੰਦਿਆਂ 'ਤੇ, DSP ਜੋਗਾ ਸਿੰਘ ਅਤੇ SHO Satpal ਹੈ ਜਿਹੜਾ ਹੁਣ ਟਰਾਂਸਫਰ ਹੋ ਗਿਆ ਇੱਥੋਂ, ਪਰ ਜਦ ਤੱਕ ਇਹਨਾਂ 'ਤੇ ਇਨਕੁਆਇਰੀ ਸ਼ੁਰੂ ਨਹੀਂ ਹੁੰਦੀ ਉਨਾ ਟਾਈਮ ਇੱਥੇ ਬੈਠੇ ਰਵਾਂਗੇ।
ਅੱਜ ਜਿਹੜਾ ਧਰਨਾ ਲਾਇਆ ਜੀ, ਉਸ ਸੰਬੰਧ ਵਿੱਚ?
ਪਹਿਲਾਂ ਤੇ ਸਾਡੇ ਸ਼ਹਿਰ ਦੇ ਵਿੱਚ ਜਿਹੜੀ ਬੜੀ ਮੰਦਭਾਗੀ ਘਟਨਾ, ਸਾਡਾ ਵੀਰ ਰਵੀ ਢਿੱਲੋਂ ਜੋ ਗੈਂਗਸਟਰਾਂ ਦੀ ਗੋਲੀ ਦਾ ਸ਼ਿਕਾਰ ਹੋ ਕੇ ਉਹ ਸਾਨੂੰ ਵਿਛੋੜਾ ਦੇ ਗਿਆ। ਉਹਦੇ ਲਈ ਮੈਂ ਬਹੁਤ ਜ਼ਿਆਦਾ ਮਤਲਬ ਸ਼ਹਿਰ ਵੱਲੋਂ ਦੁਖੀ ਹਿਰਦੇ ਨਾਲ ਮੈਂ ਕਹਾਂ ਵੀ ਪਰਮਾਤਮਾ ਉਹਦੀ ਆਤਮਾ ਨੂੰ ਸ਼ਾਂਤੀ ਦੇਵੇ। ਦੂਸਰਾ, ਡੇਰਾ ਬਾਬਾ ਨਾਨਕ ਦੀ ਜਿਹੜੀ ਸਥਿਤੀ ਆ, ਉਹ ਕਾਫੀ ਸਮੇਂ ਤੋਂ ਤੁਸੀਂ ਜਾਣਦੇ ਹੋ, ਖੁਦ ਪੱਤਰਕਾਰ ਵੀ ਜਾਣਦੇ ਹੋ ਕਿ ਡੇਰਾ ਬਾਬਾ ਨਾਨਕ ਦਾ ਹਾਲਾਤ ਕੀ ਨੇ। ਕੋਈ ਵੀ ਬੰਦਾ ਇੱਥੇ ਸੇਫ ਨਹੀਂ ਹੈ ਔਰ ਪੁਲਿਸ ਜਿਹੜੀ ਆ, ਉਹਦਾ ਜਿਹੜਾ ਕੰਮ ਆ ਬਿਲਕੁਲ ਹੀ ਨਖਿੱਧ। ਔਰ ਮੈਂ ਸਮਝਾਂਗਾ ਕਿ ਵੀ ਸਭ ਤੋਂ ਮਾੜੇ SHO ਜਿਹੜੇ ਡੇਰਾ ਬਾਬਾ ਨਾਨਕ ਦੇ ਵਿੱਚ ਇੱਥੇ ਲੱਗੇ, ਕਿਉਂਕਿ ਇਹਨਾਂ ਨੂੰ ਸਿਰਫ ਆਪਣੀ ਸਿਕਿਉਰਿਟੀ ਤੱਕ ਆ। ਅਸੀਂ ਪਿਛਲੀ ਵਾਰੀ ਵੀ ਜਦੋਂ ਸਾਡੇ ਇੱਕ ਵਪਾਰੀ ਭਰਾ 'ਤੇ ਗੋਲੀ ਚੱਲੀ ਸੀ, ਉਦੋਂ ਵੀ ਬੜਾ ਕੀਤਾ ਸੀ ਕਿ ਬਈ ਇਹ ਕਰਨ, ਇਹ ਆਪਣੇ ਥਾਣੇ ਸ਼ਾਮਾਂ ਨੂੰ 8 ਵਜੇ 8:30 ਵਜੇ ਬੰਦ ਕਰ ਦਿੰਦੇ ਨੇ, ਸ਼ਹਿਰ ਨੂੰ ਛੱਡ ਦਿੰਦੇ ਰੱਬ ਭਰੋਸੇ। ਕੋਈ ਗੱਲ ਨਹੀਂ, ਫਿਰ ਰੱਬ ਭਰੋਸੇ ਰਹਿਣ ਤੇ ਸਾਨੂੰ ਫਿਰ ਥਾਣਿਆਂ ਦੀ ਵੀ ਲੋੜ ਨਹੀਂ, ਬੇਸ਼ੱਕ ਚੁੱਕ ਕੇ ਲੈ ਜਾਣ। ਜੇ ਆਪਣੇ ਆਪਣਾ ਬਚਾਅ ਕਰਨਾ ਤੇ ਫਿਰ ਇਹ ਵੀ ਬੰਦ ਕਰ ਦੇਣ ਬੇਸ਼ੱਕ ਥਾਣੇ, ਸਾਨੂੰ ਕੋਈ ਲੋੜ ਨਹੀਂ। ਤੇ ਇਸ ਕਰਕੇ ਆਪਾਂ ਚਾਹੁੰਦੇ ਹਾਂ ਵੀ ਇਹਨਾਂ ਦੇ ਖਿਲਾਫ ਜਿਹੜੀ ਉਹ ਕਾਰਵਾਈ ਵਿਭਾਗੀ ਹੋਣੀ ਚਾਹੀਦੀ ਹੈ।
ਵੇਖੋ, ਰਾਤੀ ਛੋਟੀ ਜਿਹੀ ਉਮਰ ਦਾ ਮੁੰਡਾ ਰਵੀ ਢਿੱਲੋਂ, ਕਰਿਆਨੇ ਦਾ ਕੰਮ ਉਹ ਕਰਦਾ, ਤੇ ਉਹਨੂੰ ਗੋਲੀਆਂ ਮਾਰ ਕੇ ਨਿਹੱਥੇ ਨੂੰ ਮਾਰ ਦਿੱਤਾ ਗਿਆ। ਬੜੀ ਮਾੜੀ ਘਟਨਾ, ਨਿੰਦਨੀय ਘਟਨਾ। ਇਹਦਾ ਅਸਰ ਦੁਕਾਨਦਾਰਾਂ ਦੀਆਂ ਸਾਰੀਆਂ ਦੁਕਾਨਾਂ ਬੰਦ ਨੇ ਤੇ ਦੁਕਾਨਦਾਰ ਭਰਾ ਹੀ ਸਾਡਾ, ਤੇ ਬੜੀ ਮਾੜੀ ਗੱਲ ਆ। ਇਹਦੀ ਜਿੰਨੀ ਨਿਖੇਧੀ ਕੀਤੀ ਜਾਏ ਉਨੀ ਘੱਟ ਹੈ।
ਕੀ ਕਾਰਨ ਇੰਨੀਆਂ ਥ੍ਰੈਟ ਕਾਲਾਂ ਆਉਂਦੀਆਂ ਨੇ, ਫਿਰ ਵੀ ਪੁਲਿਸ ਨੂੰ ਕਾਰਵਾਈ ਨਹੀਂ ਕਰਦੀ?
ਵੇਖੋ, ਇਹ ਹੁਣ ਕਾਨੂੰਨ ਵਿਵਸਥਾ ਢਿੱਲੀ ਹੈ। ਆਹ ਡੇਰਾ ਬਾਬਾ ਨਾਨਕ ਦੇ ਵਿੱਚ ਕਿੰਨੇ ਦੁਕਾਨਦਾਰਾਂ ਨੂੰ ਫਿਰੌਤੀ ਦੀਆਂ ਕਾਲਾਂ ਆਉਂਦੀਆਂ। ਹੁਣ ਤੁਸੀਂ ਇਹ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਜੇ ਵਸੇਗੀ ਤੇ ਫੇਰ ਹੀ, ਜੇ ਇਦਾਂ ਹੀ ਹਾਲਾਤ ਰਹੇ ਤੇ ਮੈਨੂੰ ਨਹੀਂ ਲੱਗਦਾ ਕਿ ਡੇਰਾ ਬਾਬਾ ਨਾਨਕ 'ਚ ਕੋਈ ਦੁਕਾਨਦਾਰ ਰਹੇਗਾ।
ਸਰ, ਇੱਧਰ ਧਿਆਨ ਦੇ ਕੇ।
ਸਾਰੇ ਹੀ ਦੁਕਾਨਦਾਰ ਇਹੋ ਹੀ ਹੁਣ ਸੋਚਣ ਦੇ ਆ ਕਿ ਆਪਣੀਆਂ ਆਪਣੀਆਂ ਦੁਕਾਨਾਂ ਵੇਚੀਏ ਤੇ ਸ਼ਹਿਰਾਂ 'ਚ ਜਾ ਕੇ ਸੈੱਟ ਹੋ ਜਾਈਏ। ਇਹੋ ਜਿਹੇ ਹਾਲਾਤਾਂ 'ਚ ਰਹਿਣਾ ਬੜਾ ਔਖਾ। ਇਹ ਤੇ ਸਰਕਾਰਾਂ ਨੂੰ ਸੋਚਣਾ ਪੈਣਾ। ਜੇ ਸਰਕਾਰਾਂ ਅਜੇ ਵੀ ਨਾ ਨਾ ਜਾਗੀਆਂ ਤੇ ਮੈਨੂੰ ਲੱਗਦਾ ਕਿ ਸਾਲ ਦੇ ਅੰਦਰ ਅੰਦਰ ਡੇਰਾ ਖਾਲੀ ਹੋ ਜਾਏ, ਜੋ ਹਾਲਾਤ।
ਅੱਜ ਦੇ ਧਰਨੇ ਦੇ ਸੰਬੰਧ ਚ ਕੀ ਕਹਿੰਦੇ?
ਧਰਨਾ ਵੇਖੋ, ਅੱਜ ਅਸੀਂ ਸਾਰੇ ਦੁਕਾਨਦਾਰ ਇਕੱਠੇ ਹੋ ਗਏ। ਇਹ ਕਿਸੇ ਪਾਰਟੀ ਦਾ ਧਰਨਾ ਨਹੀਂ ਇਹ ਮੈਂ ਪਹਿਲਾਂ ਕਹਿ ਦਾਂ, ਆਪਾਂ ਇਹਨੂੰ ਪਾਰਟੀ ਦਾ ਧਰਨਾ ਨਾ ਬਣਾਈਏ।
ਜੀ ਜੀ।
ਇਹ ਵਪਾਰੀ ਸਾਡੇ ਭਰਾ ਦੀ ਹੱਤਿਆ ਹੋਈ ਹੈ ਗੋਲੀਆਂ ਮਾਰ ਕੇ। ਇਹ ਵਪਾਰਕ ਧਰਨਾ, ਦੁਕਾਨਦਾਰਾਂ ਦਾ ਧਰਨਾ। ਪਾਰਟੀਆਂ ਨੇ ਚਲੋ ਸਹਿਯੋਗ ਸਾਰਿਆਂ ਨੇ ਦਿੱਤਾ ਤੇ ਅਸੀਂ ਸਾਡੇ ਸ਼ਹਿਰ ਦੇ ਬੁੱਧੀਜੀਵੀ ਸਾਰੇ ਇਕੱਠੇ ਹੋਏ ਆ ਤੇ ਇਹਦੇ ਬਾਰੇ ਹੁਣ ਜੋ ਵੀ ਅਗਲੀ ਵਿਉਂਤ ਹੋਏਗੀ ਤੇ ਉਹ ਤੁਹਾਨੂੰ ਫਿਰ ਸਮੇਂ ਦੇ ਨਾਲ ਦੱਸ ਦਿੱਤਾ ਜਾਏਗਾ।
ਠੀਕ।
ਅੱਜ ਸਾਡੇ ਸ਼ਹਿਰ ਡੇਰਾ ਬਾਬਾ ਨਾਨਕ ਦੇ ਵਿੱਚ ਮਸ਼ਹੂਰ ਵਪਾਰੀ ਲੱਕੀ ਢਿੱਲੋਂ ਦੇ ਛੋਟੇ ਭਰਾ ਰਵੀ ਕੁਮਾਰ, ਜਿਨ੍ਹਾਂ ਦੀ ਕੱਲ੍ਹ ਗੈਂਗਸਟਰਾਂ ਵੱਲੋਂ ਗੋਲੀਆਂ ਮਾਰ ਕੇ ਮੌਤ ਕਰ ਦਿੱਤੀ ਗਈ। ਅੱਜ ਅਸੀਂ ਉਸ ਦੇ ਸਬੰਧ ਵਿੱਚ ਥਾਣੇ ਦੇ ਸਾਹਮਣੇ ਧਰਨਾ ਲਾਉਣ ਲਈ ਬੈਠੇ ਹਾਂ, ਕਿਉਂਕਿ ਇਹਦੇ ਵਿੱਚ SHO Satpal ਦੀ ਮਿਲੀ ਭੁਗਤ ਆ। ਥ੍ਰੈਟ ਆਉਣ ਦੇ ਬਾਵਜੂਦ ਉਹਨੂੰ ਕੱਲ੍ਹ ਪਰਸੋਂ 3 ਦਿਨਾਂ ਤੋਂ ਉਹਨੂੰ ਕਹਿ ਰਹੇ ਹਾਂ, ਮੁੰਡੇ ਭੇਜਦੇ ਰਹੇ ਹਾਂ, ਪਰਿਵਾਰ ਉਹਦਾ ਆਉਂਦਾ ਰਿਹਾ, ਉਹ ਸਾਨੂੰ ਥ੍ਰੈਟ ਆ ਰਹੇ ਆ, ਦੱਸੋ ਕੀ ਕੀਤਾ ਜੀ। SHO ਦਾ ਜਵਾਬ ਸੀ ਅੱਗੋਂ, ਮੈਂ ਅੱਜ ਕੱਲ੍ਹ ਫੜ ਲੈਣਾ, ਮੈਂ ਕੱਲ੍ਹ ਫੜ ਲੈਣਾ, ਮੈਂ ਪਰਸੋਂ ਫੜਾਇਆ ਗਈ, ਮੈਂ ਭਜਾਤੇ ਜੀ, ਮੈਂ ਫਲਾਣ ਕਰਤਾ ਜੀ। ਇਹਨਾਂ ਗੱਲਾਂ ਦੇ ਲਾਰਿਆਂ ਵਿੱਚ ਕੱਲ੍ਹ ਜਦੋਂ ਇਹ ਵਾਰਦਾਤ ਹੋਈ ਆ, ਜਿਹੜੇ ਉਹਨਾਂ ਨੂੰ ਗਨਮੈਨ ਦਿੱਤੇ ਸੀ ਉਹਨਾਂ ਦੀ ਦੁਕਾਨ ਤੇ, ਗਨਮੈਨ ਦੋ ਸਨ, ਉਹ ਦੋਵੇਂ ਹੀ ਇਹਨਾਂ ਨੂੰ ਘਰ ਛੱਡ ਕੇ ਜਾਂਦੇ ਸੀ। ਜਦੋਂ ਕਿ ਘਰ ਜਾਣ ਦਾ ਟਾਈਮ ਹੋਇਆ, ਇਹ SHO ਜਾ ਕੇ ਆਪਣੀ ਗੱਡੀ 'ਚ ਬਿਠਾ ਕੇ ਉਹਨਾਂ ਦੇ ਗਨਮੈਨ ਦੋਵੇਂ ਹੀ ਉੱਥੋਂ ਚੁੱਕ ਲਿਆ, ਬਾਅਦ 'ਚ ਇਹਨੂੰ ਦਿੱਤੇ ਨਹੀਂ। ਗਨਮੈਨਾਂ ਤੋਂ ਬਗੈਰ ਉਹਨਾਂ ਨੇ ਦੁਕਾਨਾਂ ਬੰਦ ਕੀਤੀਆਂ, ਘਰ ਜਾ ਰਿਹਾ ਸੀ, ਘਰ ਦੇ ਗੇਟ ਮੂਹਰੇ ਜਾ ਕੇ ਉਹਨੇ ਜਦੋਂ ਘਰ ਦੇ ਨੂੰ ਹਾਰਨ ਮਾਰਿਆ ਵੀ ਗੇਟ ਖੋਲ੍ਹੋ, ਉੱਥੇ 2-3 ਮੋਟਰਸਾਈਕਲ ਸਵਾਰ ਆਏ ਨੇ, ਉਹਨਾਂ ਨੇ ਗੋਲੀਆਂ ਮਾਰ ਕੇ ਤੇ ਬੰਦੇ ਨੂੰ ਹਲਾਕ ਕਰ ਦਿੱਤਾ। ਅਸੀਂ ਪ੍ਰਸ਼ਾਸਨ ਤੋਂ, ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਪਰ ਜਿਹੜੀ ਜ਼ਿੰਮੇਵਾਰੀ ਆ ਮਾਨਾ ਵਾਲੇ ਮੁੰਡੇ ਨੇ ਲਈ ਆ, ਉਹਦੇ ਵਿੱਚ ਉਹਨੇ ਸਾਫ਼ ਦੱਸਿਆ ਕਿ ਜਿੰਨਾ ਕਸੂਰ ਸਾਡਾ ਵਾ ਉਨਾ ਹੀ SHO Satpal Singh ਦਾ ਵਾ। ਸਾਡੀ ਇਹ ਡਿਮਾਂਡ ਆ ਵੀ ਬਰਾਬਰ ਦਾ ਪਰਚਾ ਉਹਦੇ ਤੇ ਕੀਤਾ ਜਾਵੇ। ਰਾਤੀ ਤੇ ਇਹਨਾਂ ਨੇ ਗੁੰਗਲੂ ਨੂੰ ਮਿੱਟੀ ਝਾੜ ਲਈ ਜੀ, ਉਹਨੇ ਲਾਈਨ ਹਾਜ਼ਰ ਕਰਤਾ ਜੀ, ਫਲਾਣ ਕਰਤਾ ਜੀ, ਧਮਕਾਨ ਕਰਤਾ। ਅੱਜ ਅਸੀਂ ਬੈਠੇ ਹਾਂ, ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਪਹਿਲਾਂ ਇਹਨੂੰ ਸਸਪੈਂਡ ਕਰਨ, ਵਿਭਾਗੀ ਕਾਰਵਾਈ ਕਰਨ, ਜੋ ਬਣਦਾ ਇਹਦੇ ਤੇ FIR ਕਰਨ। ਜਿੰਨਾ ਚਿਰ ਨਹੀਂ ਹੋਏਗਾ, ਕੋਈ ਸਾਨੂੰ ਇਨਸਾਫ ਨਹੀਂ ਮਿਲੇਗਾ, ਓਨਾ ਚਿਰ ਅਸੀਂ ਉੱਠਾਂਗੇ ਨਹੀਂ। ਭਾਵੇਂ ਸਾਨੂੰ 2 ਦਿਨ ਬਹਿਣਾ ਪਏ, 4 ਦਿਨ ਬਹਿਣਾ ਪਏ, ਬਾਜ਼ਾਰ ਬੰਦ ਰਹਿਣਗੇ।
ਮੈਂ ਉਹਦੇ ਸੰਬੰਧ 'ਚ ਇਹ ਕਹਿਣਾ ਚਾਹੁੰਦਾ ਵੀ ਇਹ ਪੁਲਿਸ ਦੀ ਫੇਲੀਅਰ ਹੈ, ਕਿਉਂਕਿ ਪੁਲਿਸ ਨੂੰ ਇੰਨੀ ਵਾਰੀ ਹੋ ਚੁੱਕਿਆ, ਇੰਨੀ ਵਾਰੀ ਦੱਸ ਚੁੱਕੇ ਅਗਲੇ ਵੀ ਸਾਡੇ ਨਾਲ ਆਹ ਹੋ ਰਿਹਾ, ਉਹਨਾਂ ਨੂੰ ਫੋਨ ਸੁਣਾ ਚੁੱਕੇ, ਕਈ ਕੁਝ ਕਰ ਚੁੱਕੇ। ਇਹ SHO ਦਾ ਫੇਲੀਅਰ ਹੈ। SHO ਨੇ ਕਿਉਂ ਨਹੀਂ ਕਾਰਵਾਈ ਕਰਾਈ? ਅਗਰ ਉਹਨਾਂ ਨੂੰ ਜ਼ਿੰਮੇਵਾਰੀ ਨਾਲ ਕੰਮ ਸੌਂਪਿਆ ਹੁੰਦਾ, ਕਿਹੜੀ ਚੀਜ਼ ਹੈ ਜਿਹੜੀ ਪੁਲਿਸ ਲੱਭ ਨਹੀਂ ਸਕਦੀ? ਪੁਲਿਸ ਬਿਲਕੁਲ ਲੱਭ ਸਕਦੀ ਹੈ। ਇਹ ਜ਼ਿੰਮੇਵਾਰੀ ਨਾਲ ਨਹੀਂ ਕੰਮ ਹੋਇਆ, ਉਹਦੇ ਕਰਕੇ ਸਾਰਾ ਕੰਮ ਹੋਇਆ।
ਸ਼ਹਿਰ 'ਚ ਵੱਡੀ ਦਹਿਸ਼ਤ ਹੈ।
ਵੱਡੀ ਦਹਿਸ਼ਤ ਇਸ ਤਰ੍ਹਾਂ ਵੀ ਇਹ ਉਜਾੜਾ ਵਾਲੇ ਪਾਸੇ ਜਾ ਰਹੇ ਹਾਂ ਆਪਾਂ, ਵੀ ਇਹ ਹੋ ਸਕਦਾ ਵੀ ਜਿਹੜੇ ਰੋਟੀ ਪਾਣੀ ਕਮਾ ਰਹੇ ਆ ਉਹ ਇਸ ਸ਼ਹਿਰ ਨੂੰ ਛੱਡ ਦੇਣ।
ਅਸੀਂ ਬਹੁਤ ਪੁਰਾਣੇ ਰਹਿਣ ਵਾਲੇ, 500 ਸਾਲ ਤੋਂ ਰਹਿਣ ਵਾਲੇ ਹਾਂ, ਪਰ ਸਾਡੇ ਵੀ ਮਨ 'ਚ ਦਹਿਸ਼ਤ ਬਹੁਤ ਜ਼ਿਆਦਾ ਵੀ ਇਸ ਤਰ੍ਹਾਂ ਦੇ ਕੋਈ ਵੀ ਕਿਸੇ ਨੂੰ ਆਣ ਕੇ ਗੋਲੀ ਮਾਰ ਦੇਗਾ, ਕੋਈ ਸਿਕਿਉਰਿਟੀ ਨਹੀਂ ਹੈਗੀ। ਆਪਣੀਆਂ ਕੰਧਾਂ ਏਡੀਆਂ ਉੱਚੀਆਂ ਕਰ ਲਈਆਂ, ਲੋਕਾਂ ਦੀਆਂ ਕੰਧਾਂ ਬਿਲਕੁਲ ਟੱਪਣ ਵਾਲੀਆਂ ਕਰ ਲਈਆਂ। ਲੋਕਾਂ ਦੇ ਉੱਤੇ ਕੋਈ ਪ੍ਰਭਾਵ ਹੀ ਨਹੀਂ ਹੈਗਾ ਕਿ ਇਹਨਾਂ ਦਾ ਕੋਈ ਇਹਨਾਂ ਦਾ ਲੋਕਾਂ ਦੇ ਉੱਤੇ ਦਹਿਸ਼ਤ ਆ ਤੇ ਬਦਮਾਸ਼ਾਂ ਦੇ ਉੱਤੇ ਕੋਈ ਦਹਿਸ਼ਤ ਹੀ ਨਹੀਂ ਹੈਗੀ।
ਕੀ ਮੰਗ ਕਰਦੇ ਹੋ?
ਮੰਗ ਇਹੋ ਹੀ ਕਰਦੇ ਆ ਵੀ ਐਸਐਚਓ ਨੂੰ ਸਸਪੈਂਡ ਕੀਤਾ ਜਾਵੇ ਤੇ ਇਨਕੁਆਰੀ ਬਿਠਾਲੀ ਜਾਵੇ ਵੀ ਇਹ ਕਿਉਂ ਹੋਇਆ ਸਾਰਾ। ਐਸਐਚਓ ਜਿਹੜੀ ਆ ਮਾਂ ਹੁੰਦੀ ਆ ਸ਼ਹਿਰ ਦੀ, ਤੇ ਇਹ ਮਾਂ ਜਿਹੜੀ ਆ ਉਹ ਆਪਣੇ ਜਿਹੜੇ ਤੇ ਗੰਦੇ ਪੁੱਤ ਆ ਉਹਨਾਂ ਨੂੰ ਨਾਲ ਲਾ ਕੇ ਬੈਠੀ ਆ, ਜਿਹੜੇ ਚੰਗੇ ਪੁੱਤ ਆ ਉਹਨਾਂ ਨੂੰ ਸੰਭਾਲ ਨਹੀਂ ਰਹੀ। ਮੈਂ ਇਹੋ ਹੀ ਚਾਹੁੰਦਾ ਵੀ ਇਨਕੁਆਰੀ ਕਰਾਈ ਜਾਵੇ।